ਇੱਕ ਗੱਲ ਮੈਂ ਇਹ ਪੁੱਛਣਾ ਚਾਹੁੰਦਾ ਤੁਹਾਡੇ ਰਾਹੀਂ ਕਿ ਕਿਸੇ ਮੁਰਗੀ ਦਾ ਤੇ ਬੱਕਰੀ ਦਾ ਕੋਈ ਮੁਆਵਜ਼ਾ ਹੁਣ ਤੱਕ ਦਿੱਤਾ ਹੈ ਕਿ ਨਹੀਂ ਦਿੱਤਾ, ਇਹ ਪੁੱਛਣਾ ਚਾਹੁੰਦਾ ਜੀ। ਕੀ ਕਿਰਪਾ ਕਰਕੇ ਜਿੰਪਾ ਸਾਹਿਬ, ਕਿਉਂਕਿ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀ ਕਿ ਮੁਰਗੀ ਦਾ ਤੇ ਬੱਕਰੀ ਦਾ ਵੀ ਅਸੀਂ ਮੁਆਵਜ਼ਾ ਦੇਵਾਂਗੇ, ਕੀ ਹੁਣ ਤੱਕ ਕਿਸੇ ਦੀ ਬੱਕਰੀ ਤੇ ਮੁਆਵਜ਼ਾ ਜਾਂ ਬੱਕਰੀ ਦਾ ਜਾਂ ਮੁਰਗੀ ਦਾ ਦਿੱਤਾ ਹੈ?
Thank you. ਤੁਸੀਂ
ਮੰਤਰੀ ਸਾਹਿਬ ਕਿਰਪਾ ਕਰਕੇ ਦੱਸਣਗੇ।
ਇਹਦੇ ਵਾਸਤੇ ਵੱਖਰਾ ਸਵਾਲ ਦੇ ਦਿਓ। ਸ਼੍ਰੀਮਤੀ ਸਰਬਜੀਤ ਕੌਰ ਮਾਣੂਕੇ। ਸ਼੍ਰੀਮਤੀ ਸਰਬਜੀਤ ਕੌਰ ਮਾਣੂਕੇ।
ਸਰ, ਪ੍ਰਸ਼ਨ ਨੰਬਰ 868।
ਸ਼੍ਰੀ ਲਾਲ ਚੰਦ ਜੰਗਲਾਤ ਮੰਤਰੀ ਜਵਾਬ ਦੇਣਗੇ।
ਬਿਲਕੁਲ ਦਿੱਤਾ, ਜਿੱਥੇ ਸਪੈਸ਼ਲ ਗਰਦਾਵਰੀ ਚ ਆਇਆ ਉੱਥੇ ਬਕਾਇਦਾ ਦਿੱਤਾ। ਮੈਂ ਐਮਐਲਏ ਸਾਹਿਬ ਨੂੰ ਦੱਸਣਾ ਚਾਹਨਾ ਕਿ Punjab 'ਚ ਪਹਿਲੀ ਸਰਕਾਰ ਹੈ ਜਿਹਨੇ 6800 ਰੁਪਈਆ ਪ੍ਰਤੀ ਏਕੜ ਜਿਹੜਾ ਹੈ ਮੁਆਵਜ਼ਾ ਦਿੱਤਾ ਪਨੀਰੀ ਦੇ ਉੱਤੇ। ਕਦੀ ਕਿਸੇ ਸਰਕਾਰ ਨੇ ਪਨੀਰੀ ਤੇ ਇੰਨਾ ਮੁਆਵਜ਼ਾ ਜਿਹੜਾ ਹੈ ਨਹੀਂ ਜਾਰੀ ਕੀਤਾ, ਔਰ ਜਿਹੜੀ ਸਪੈਸ਼ਲ ਗਰਦਾਵਰੀ ਆ ਉਹ ਅਲੱਗ ਕਰਵਾਈ ਹੈ। ਲੇਕਿਨ ਕਿਉਂਕਿ ਜਿਹੜੇ ਉਪਬੰਧ ਹੈਗੇ ਆ ਉਹਨਾਂ ਦੇ ਮੁਤਾਬਿਕ ਹੀ ਜਿਹੜਾ ਮੁਆਵਜ਼ਾ ਜਾਰੀ ਕੀਤਾ ਜਾਂਦਾ, ਲੇਕਿਨ 6800 ਰੁਪਏ ਦਾ ਜਿਹੜਾ ਮੁਆਵਜ਼ਾ ਹੈ ਪਨੀਰੀ ਲਈ ਅੱਜ ਤੱਕ ਨਹੀਂ ਸੀਗਾ, ਲੇਕਿਨ ਫਿਰ ਵੀ ਦਿੱਤਾ ਗਿਆ। ਇਹ ਜ਼ਿਮੀਂਦਾਰਾਂ ਲਈ ਇੱਕ ਵੱਡਾ ਸੀਗਾ ਉਪਰਾਲਾ ਸੀਗਾ ਜਿਹੜਾ ਮਾਨਯੋਗ ਮੁੱਖ ਮੰਤਰੀ Bhagwant Mann ਜੀ ਨੇ ਕੀਤਾ। ਸੋ ਜ਼ਿਮੀਂਦਾਰ ਵੀ ਇਸ ਤੋਂ ਬਹੁਤ ਖੁਸ਼ ਸੀਗੇ ਇਸ ਗੱਲ ਤੋਂ ਵੀ 6800 ਰੁਪਈਆ, ਕਿਉਂਕਿ ਪਨੀਰੀ ਜਿਹੜੀ ਸੀਗੀ ਉਹਦਾ ਲਗਾਈ ਗਈ ਸੀ।
Thank you ਮੰਤਰੀ। ਚਲ ਮੰਤਰੀ ਜੀ, ਮੰਤਰੀ ਜੀ,
ਤੁਹਾਨੂੰ ਆਣੀਆਂ ਚਾਹੀਦੀਆਂ, ਮੇਰੀ ਗੱਲ ਸਮਝੋ। ਪਨੀਰੀ ਪਨੀਰੀ ਕਹਿੰਦੇ ਆ, ਫਿਰ ਜਦੋਂ ਬੀਜਦੇ ਆ ਉਹਨੂੰ ਪਨੀਰੀ ਕਹਿੰਦੇ ਆ।
ਜੇ ਪਨੀਰੀ ਲਾਵਾਂਗੇ ਤੇ ਤਾਂ ਹੀ ਜੀਰੀ ਹੋਣੀ ਹੈ। ਆਪਣਾ ਰਾਣਾ ਜੀ, ਤੁਹਾਡਾ ਕੋਈ ਸਪਲੀਮੈਂਟਰੀ ਹੈ? ਰਾਣਾ ਜੀ।
Second supplement sir. Sir, ਮੈਂ ਮੰਤਰੀ ਜੀ ਦੇ ਧਿਆਨ ਚ ਲਿਆਉਣਾ ਚਾਹੁੰਦਾ ਤੁਹਾਡੇ ਰਾਹੀਂ ਕਿ ਪੁਰਾਣੀਆਂ ਸਰਕਾਰਾਂ ਨੇ, ਮੈਂ ਫਾਇਦਾ ਜਾਂ ਕਿਸੇ ਦਾ ਪੱਖਪਾਤ ਨਹੀਂ ਕਰਦਾ, ਸੋਲਿਊਸ਼ਨ ਕੱਢ ਰਿਹਾ ਇਹਦਾ। ਪੁਰਾਣੀਆਂ ਸਰਕਾਰਾਂ ਨੇ 5 ਏਕੜ ਤੋਂ ਉੱਤੇ ਦੇ ਜ਼ਿਮੀਂਦਾਰਾਂ ਨੂੰ ਕੰਪਨਸੇਸ਼ਨ ਦਿੱਤੀ। Punjab ਸਰਕਾਰ ਦਾ ਇੱਕ ਪੁਰਾਣਾ ਆਰਡਰ ਹੈਗਾ ਜਿਹੜਾ ਕੱਢ ਕੇ ਦੇਖ ਲਿੱਤਾ ਜਾਵੇ, ਜੇ ਚ ਲਿਖਿਆ ਹੋਵੇ ਜਿਹੜਾ ਬੰਦਾ ਕਾਸ਼ਤ ਕਰ ਰਿਹਾ ਉਹਨੂੰ ਕੰਪਨਸੇਸ਼ਨ ਦਿੱਤੀ ਜਾਵੇ, ਜਿਹੜੇ ਬੰਦੇ ਦੇ ਨਾਂ ਜ਼ਮੀਨ ਨਹੀਂ ਹੈਗੀ ਉਹ ਕਾਸ਼ਤ ਕਰਦੇ ਆ ਗਰਦੌਰੀ ਤੇ ਦਿੱਤੀ ਜਾਵੇ, ਨਹੀਂ ਤੇ ਉਹਨੇ ਜਿਹਦੇ ਤੋਂ ਜ਼ਮੀਨ ਠੇਕੇ ਤੇ ਲਿੱਤੀ ਆ ਉਹਦੇ ਪੇਪਰ ਪ੍ਰੋਪਰ ਬਣਾ ਕੇ ਤੇ ਜ਼ਿਮੀਂਦਾਰਾਂ ਨੂੰ ਕੰਪਨਸੇਸ਼ਨ ਦਿੱਤੀ ਜਾਵੇ। ਤੁਹਾਡੇ ਰਾਹੀਂ ਮੈਂ ਮੰਤਰੀ ਜੀ ਤੋਂ ਇਹ ਆਸ਼ਵਾਸਨ ਚਾਹੁੰਦਾ ਕਿ ਜਿਹੜੇ ਜਿਹੜੇ ਜ਼ਿਮੀਂਦਾਰ ਕਾਸ਼ਤ ਕਰ ਰਹੇ ਆ, ਕੀ Punjab ਸਰਕਾਰ ਉਹਨਾਂ ਨੂੰ ਪ੍ਰੋਪਰ ਮੁਆਵਜ਼ਾ ਦੇਵੇਗੀ?
ਜਿਨ੍ਹਾਂ ਦੀ ਮਲਕੀਅਤ ਹੈ ਨਹੀਂ, ਸਿਰਫ ਕਾਸ਼ਤਕਾਰ ਨੇ, ਕੀ ਉਹਨਾਂ ਲਈ ਕੋਈ ਮੁਆਵਜ਼ਾ ਦੇਣ ਦਾ ਉਪਬੰਧ ਹੈ ਮੰਤਰੀ ਜੀ?
ਬਿਲਕੁਲ ਸਪੀਕਰ ਸਾਹਿਬ, ਤੁਹਾਡੇ ਰਾਹੀਂ ਦੱਸਣਾ ਚਾਹੁੰਦਾ ਕਿ ਮਾਨਯੋਗ ਮੁੱਖ ਮੰਤਰੀ ਜੀ ਨੇ ਪਹਿਲਾਂ ਹੀ ਇਹ ਸਾਰੇ ਨਿਰਦੇਸ਼ ਦਿੱਤੇ ਹੈ। ਡਿਪਟੀ ਕਮਿਸ਼ਨਰ ਰਾਹੀਂ ਜਿਹੜਾ ਕਾਸ਼ਤਕਾਰ ਹੈ, ਉਹਨੂੰ ਵੀ ਉਹ ਮੁਆਵਜ਼ਾ ਦਿੱਤਾ ਜਾਂਦਾ ਹੈ। ਜਿਹੜਾ ਅਗਰ ਕਿਸੇ ਦਾ ਨਹੀਂ ਹੈ ਤਾਂ ਮੈਂ ਆਸ਼ਵਾਸਨ ਦਿੰਦਾ, ਕਿਤੋਂ ਵੀ ਅਗਰ ਸਾਡੇ ਮੇਰੇ ਧਿਆਨ 'ਚ ਲਿਆਂਦੇ ਆ ਤੇ ਉਹਨੂੰ ਜ਼ਰੂਰ ਦਿੱਤਾ ਜਾਵੇਗਾ।
ਰਾਣਾ ਜੀ, ਤੁਹਾਡੀਆਂ ਦੋ ਹੋ ਗਈਆਂ ਔਰ ਆ ਰਾਣਾ ਜੀ ਜੀ।
ਗੱਲ ਕਰ ਰਿਹਾ, ਧੰਨਵਾਦ ਤੁਹਾਡਾ। ਜਿਹੜਾ ਬੰਦਾ ਕਾਸ਼ਤਕਾਰ ਹੋਵੇ, ਲਿਸਟ ਮੈਂ ਲੈ ਕੇ ਆਉਂਗਾ ਤੁਹਾਡੇ ਕੋਲ ਤੇ ਕੰਪਨਸੇਸ਼ਨ ਤੁਸੀਂ ਪ੍ਰੋਵਾਈਡ ਕਰਨੀ ਆ।
Thank you, thank you.
ਜੇ 41,000।
ਹਾਂ, ਰਾਜਾ ਜੀ, ਰਾਜਾ ਜੀ, ਹੋ ਗਿਆ ਜੀ, ਹੋ ਗਿਆ, ਹੋ ਗਿਆ।
ਸਪੀਕਰ ਸਾਹਿਬ,
ਰਾਜਾ ਜੀ, ਹਾਂ, ਸਪਲੀਮੈਂਟਰੀ ਰਾਜਾ ਜੀ ਨੂੰ ਦੇਤੀ ਜੀ।
ਸਪੀਕਰ ਸਾਹਿਬ, ਵੈਸੇ ਤਾਂ ਜਿੰਪਾ ਜੀ ਨੇ ਵਿਸਤਾਰਪੂਰਵਕ ਦੱਸਤਾ ਤੇ ਸਾਰੇ ਹਾਊਸ ਨੂੰ ਤੇ ਪ੍ਰੈਸ ਵਾਲਿਆਂ ਨੂੰ ਵੀ ਸਮਝ ਆ ਗਈ ਹੈ ਵੀ ਜੀਰੀ ਪਨੀਰੀ, ਪਰ ਜਿਹੜਾ ਇੱਕ ਗੱਲ ਕਹੀ ਮੰਤਰੀ ਸਾਹਿਬ ਨੇ ਕਿ 6800 ਰੁਪਏ ਵਾਲੀ, ਅਸੀਂ 17,000 ਰੁਪਇਆ ਗੁਲਾਬੀ ਸੁੰਡੀ ਦਾ ਮੁਆਵਜ਼ਾ ਸਰਕਾਰ ਚ ਦਿੰਦੇ ਰਹੇ ਹਾਂ।
ਨੈਕਸਟ।
ਪਰ